ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਅਠੱਤੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ tractor march ਕਰਨ ਦਾ ਜੋ ਐਲਾਨ ਕੀਤਾ ਗਿਆ ਸੀ, ਜਿਸ ਦੇ ਤਹਿਤ nabha ਵਿਖੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਸ਼ਾਲ tractor march ਕੱਢਿਆ ਗਿਆ। ਸੰਯੁਕਤ ਕਿਸਾਨ ਮੋਰਚਾ ਕਿਸਾਨ ਮਜ਼ਦੂਰਾਂ ਦੇ ਸਾਰੇ ਕਰਜ਼ਾ ਮਾਫ ਕਰਨ ਅਤੇ ਖੇਤੀ ਲਾਗਤਾਂ ਘਟਾਉਣ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਸਮੇਤ ਹੋਰ ਵੀ ਜੋ ਕਿਸਾਨਾਂ ਦੀਆਂ ਮੰਗਾਂ ਸਨ, ਉਹਨਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਸੀ। ਸੋ ਇਸੇ ਦੌਰਾਨ ਕਿਸਾਨਾਂ ਦੇ ਵੱਲੋਂ ਸਰਕਾਰ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ। ਚੇਤਾਵਨੀ ਦਿੰਦਿਆਂ ਹੋਇਆਂ ਕਿਸਾਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਕਿਹੜੀ ਕਿਹੜੀ ਜਥੇਬੰਦੀ ਅੱਜ ਅ, ਸ਼ਾਮਿਲ ਹੋਈਆਂ ਇਸ ਰੋਸ ਪ੍ਰਦਰਸ਼ਨ?
ਦੇਖੋ, ਵੈਸੇ ਤਾਂ ਜਿੰਨੀਆਂ ਵੀ ਪੰਜਾਬ ਦੀਆਂ ਅਠੱਤੀ ਜਥੇਬੰਦੀਆਂ ਇਸ ਟਾਈਮ ਹੋ ਚੁੱਕੀਆਂ ਨੇ, ਜਿਹੜੀਆਂ ਪੰਜ ਚੋਣਾਂ ਲੜ ਰਹੇ ਉਹ ਵੀ ਵਿੱਚ ਆ ਚੁੱਕ ਸਮਾ ਚੁੱਕੀਆਂ ਇਹਨਾਂ ਦੇ ਵਿੱਚ ਹੀ। ਤੇ ਇੱਥੇ ਨਾਭੇ ਦੇ ਵਿੱਚ ਮਤਲਬ ਚਾਰ ਜਥੇਬੰਦੀਆਂ ਇੱਥੇ ਮੁੱਖ ਨੇ, ਜਿਹੜੀਆਂ ਰਾਜੇਵਾਲ ਸਾਹਿਬ ਤੇ ਲੱਖੋਵਾਲ ਸਾਹਿਬ ਤੇ ਕ੍ਰਾਂਤੀਕਾਰੀ ਤੇ ਬੀਕੇ ਡਕੌਂਦਾ ਵਗੈਰਾ ਹੈ ਨਾ, ਇਹ ਇੱਥੇ ਕਰ ਰਹੀਆਂ ਨੇ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਕੇਂਦਰ ਸਰਕਾਰ ਆ ਨਾ, ਇਹਨੇ ਸਾਨੂੰ ਉੱਥੋਂ ਕੁਝ ਵਾਅਦੇ ਦੇ ਕੇ ਉਠਾਇਆ ਸੀ ਕਿ ਤੁਹਾਡੇ ਇਹ ਸਾਰਾ ਕੁਝ ਅਸੀਂ ਕੁਝ ਕਰਾਂਗੇ, ਐਮਐਸਪੀ ਦੀ ਕਮੇਟੀ ਬਣਾਵਾਂਗੇ, ਹੋਰ ਸਭ ਕੁਝ ਕਰਾਂਗੇ, ਲੇਕਿਨ ਸਾਫ਼ ਮੁੱਕਰ ਗਿਆ ਮੋਦੀ ਉਸ ਤੋਂ ਬਿਲਕੁਲ। ਔਰ ਕਿਸਾਨ ਇਸ ਤਰ੍ਹਾਂ ਬੈਠਣ ਵਾਲੇ ਨਹੀਂ ਹੈਗੇ। ਆਏ ਛੱਬੀ ਜਨਵਰੀ ਕਿਉਂ ਚੁਣਿਆ ਗਿਆ? ਅਸੀਂ ਛੱਬੀ ਜਨਵਰੀ ਦਾ ਜਿਹੜਾ ਸਾਡਾ ਪਰੇਡ ਸੀ ਦੋ ਹਜ਼ਾਰ ਇੱਕੀ ਦਾ ਜਨਵਰੀ ਦਾ, ਉਹ ਸੀ ਇਸੇ ਕਰਕੇ ਇਸ ਨੂੰ ਅਸੀਂ ਇੱਕ ਇਤਿਹਾਸਕ ਦਿਨ ਮੰਨਦੇ ਹਾਂ ਇਸ ਨੂੰ ਵੀ ਇਹ ਸਾਡੀਆਂ ਜਥੇਬੰਦੀਆਂ ਦਾ ਇਤਿਹਾਸਕ ਦਿਨ ਹੈ। ਛੱਬੀ ਨਵੰਬਰ ਨੂੰ ਅਸੀਂ ਉੱਥੇ ਗਏ ਸੀ ਤੇ ਛੱਬੀ ਜਨਵਰੀ ਨੂੰ ਸਾਡੀ ਪਰੇਡ march ਸੀ ਦਿੱਲੀ ਦੇ ਵਿੱਚ, ਜਿਹਦੇ ਵਿੱਚ ਕਿ ਦਖਲਅੰਦਾਜ਼ੀ ਕਰਕੇ ਕੇਂਦਰ ਸਰਕਾਰ ਨੇ ਉਸ ਨੂੰ ਸਾਬੋਤਾਜ ਕੀਤਾ ਸੀ। ਪਰ ਅਸੀਂ ਉਹਦੀ ਯਾਦ ਨੂੰ ਜਿਉਂਦਾ ਹੀ ਰੱਖਾਂਗੇ, ਇਸ ਤਰੀਕੇ ਨਾਲ ਹਰ ਹਰ ਜਗ੍ਹਾ ਮਨਾਵਾਂਗੇ। ਤੇ ਆਪਣਾ ਪਟਿਆਲੇ ਦੇ ਵਿੱਚ, ਪਟਿਆਲੇ 'ਚ ਵੀ ਹੋ ਰਿਹਾ ਸਾਂਝੀਆਂ ਦਾ, ਤੇ ਇੱਥੇ ਨਾਭੇ 'ਚ ਹੋ ਰਿਹਾ, ਤੇ ਭਾਦਸੋਂ ਹੋ ਰਿਹਾ, ਤੇ ਉਧਰ ਡਕਾਲਾ ਸਾਈਡ ਹੋ ਰਿਹਾ। ਮਤਲਬ ਪਿੰਡਾਂ ਦੇ ਵਿੱਚ ਸਾਰੇ ਕਿਸਾਨ ਜਾਗਰਤ ਨੇ ਔਰ ਆਪਣੇ ਆਪਣੇ tractor ਲੈ ਕੇ ਮੋਦੀ ਸਰਕਾਰ ਨੂੰ ਜਗਾਉਣ ਵਾਸਤੇ ਕਿ ਕਿਸਾਨਾਂ ਦੀਆਂ ਮੰਗਾਂ ਮੰਨੋ ਤੇ ਨਹੀਂ ਤੇ ਤੁਸੀਂ ਦੇਸ਼ ਨੂੰ ਭੁੱਖਾ ਮਾਰੋਗੇ, ਕਿਉਂਕਿ ਕਿਸਾਨ ਹੀ ਆ ਜਿਹੜਾ ਇੱਕ ਇਹਨੂੰ ਰੋਟੀ ਦੇ ਰਿਹਾ ਇਨਸਾਨ ਨੂੰ ਇੱਥੇ। ਔਰ ਹੁਣ ਹਾਲਤ ਸਾਰੀ ਸਾਹਮਣੇ ਆ ਚੁੱਕੀ ਹੈ, ਕੇਂਦਰ ਸਰਕਾਰ ਕੋਲ ਅਨਾਜ ਬਿਲਕੁਲ ਨਹੀਂ ਹੈ। ਕੇਂਦਰ ਦੀਆਂ ਟੀਮਾਂ ਪੰਜਾਬ 'ਚ ਨੱਠੀਆਂ ਫਿਰਦੀਆਂ ਨੇ, ਕਣਕ ਦੇਖਦੀਆਂ ਕਿ ਇੱਥੇ ਕਣਕ ਕਿੰਨੀ ਕੁ ਹੈ। ਉਹਨਾਂ ਕੋਲ ਬਾਗੂ ਬਫਰ ਸਟਾਕ ਖਤਮ ਹੋ ਚੁੱਕਿਆ। ਇਹ ਜਾਗੋ, ਤੁਹਾਡੇ ਕਿਸਾਨਾਂ ਨੂੰ ਵੀ ਬੇਨਤੀ ਹੈ ਕਿ ਤੁਹਾਡੇ ਜਾਗਣ ਦਾ ਵੇਲਾ ਇਹ, ਜੇ ਤੁਸੀਂ ਨਹੀਂ ਜਾਗੋਗੇ ਤੇ ਇਹ ਸੋਚ ਲਓ ਇਹ ਬਿਲਕੁਲ ਸਾਡਾ ਮਲੀਆਮੇਟ ਕਰ ਦੂਗਾ। ਇੱਕ ਵਾਰੀ ਤਾਂ ਤੁਸੀਂ ਇਕੱਠੇ ਹੋ ਕੇ ਆਪਣੀ ਖੇਤੀ ਔਰ ਖੇਤ ਬਚਾ ਲਏ, ਤੇ ਨਹੀਂ ਤੇ ਮੋਦੀ ਦੀਆਂ ਮਾਰੂ ਨੀਤੀਆਂ ਸਾਡੇ ਪਰ ਫਿਰ ਦੁਬਾਰਾ ਲਾਗੂ ਕਰਨ ਨੂੰ ਉਹ ਤਤਪਰ ਹੋਇਆ ਫਿਰਦਾ ਹੈ।
ਉਹੀ ਪੁਰਾਣੀਆਂ ਮੰਗਾਂ ਨੇ ਜੀ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਸੈਂਤੀ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਰੋਸ tractor march ਜਿਹੜਾ ਕੀਤਾ ਜਾ ਰਿਹਾ ਹੈ, ਕਿਉਂਕਿ ਅੰਦੋਲਨ ਦੌਰਾਨ ਦਿੱਲੀ ਦੇ ਵਿੱਚ ਜਦੋਂ tractor march ਕੀਤਾ ਸੀ, ਉਸ ਦਿਨ ਮੋਦੀ ਸਰਕਾਰ ਨੇ ਸਾਡੇ tractor ਵੀ ਭੰਨੇ ਔਰ ਡੈਥ ਵੀ ਹੋਈ, ਗੋਲੀਆਂ ਮਾਰੀਆਂ, ਇੱਕ ਨੌਜਵਾਨ ਦੀ ਮੌਤ ਵੀ ਹੋਈ ਸੀ, ਉਸ ਨੂੰ ਯਾਦ ਕੀਤਾ। ਔਰ ਨਾਲ ਦੀ ਨਾਲ ਲਖੀਮਪੁਰ ਖੀਰੀ ਦਾ ਐਮਐਸਪੀ ਤੇ ਗਾਰੰਟੀ, ਜਿਹੜੀ ਮੋਦੀ ਸਰਕਾਰ ਨੇ ਕਿਹਾ ਸੀ ਕਿ ਐਮਐਸਪੀ ਤੇ ਗਾਰੰਟੀ ਨੂੰ ਕਾਨੂੰਨ ਬਣਾਵਾਂਗੇ, ਉਹ ਅਜੇ ਤੱਕ ਨਹੀਂ ਬਣਾਇਆ। ਔਰ ਲਗਾਤਾਰ ਆ ਜਿਹੜੀ ਸੰਵਿਧਾਨ ਦੇ ਵਿੱਚ ਸਰਕਾਰ ਸੋਧਾਂ ਕਰਕੇ ਡਿਕਟੇਟਰ ਰਾਜ ਵੱਲ ਜਾ ਰਹੀ ਹੈ, ਉਹਦਾ ਮੂੰਹ ਤੋੜ ਜਵਾਬ ਦੇਣ ਦੇ ਲਈ ਕਿਸਾਨ ਜਥੇਬੰਦੀਆਂ ਅੱਜ ਇੱਕ tractor march ਕਰ ਰਹੀਆਂ ਨੇ ਔਰ ਸੋਲਾਂ ਸਤੰਬਰ ਫਰਵਰੀ ਨੂੰ ਪੂਰਾ ਭਾਰਤ ਬੰਦ ਕਰਨਗੀਆਂ ਔਰ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹਣਗੀਆਂ ਕਿ ਜੇਕਰ ਲੋਕਤੰਤਰ ਨਾ ਬਹਾਲ ਕੀਤਾ ਤਾਂ ਕਿਸਾਨ ਜਿਹੜੇ ਬਹੁਤ ਜੋਸ਼ ਦੇ ਨਾਲ ਸੰਘਰਸ਼ ਕਰਨ।
ਕਿੰਨੇ ਕਿੰਨੇ tractor ਨੇ ਇਹ ਜਿਹੜੇ ਟੋਟਲ ਨੇ?
ਲਗਭਗ ਸੌ ਸਵਾ ਸੌ ਦੇ ਕਰੀਬ tractor ਹੋਊਗਾ ਸਾਡੇ ਕੋਲੇ ਅੱਜ।
ਕਿਹੜੀ ਕਿਹੜੀ ਜਥੇਬੰਦੀਆਂ ਤੁਸੀਂ ਜਿਹੜੇ ਹੈਗਾ?
ਸੰਯੁਕਤ ਕਿਸਾਨ ਮੋਰਚੇ ਦੇ ਥੱਲੇ ਜੀ ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ, ਭਾਰਤੀ kisan union ਡਕੌਂਦਾ, ਕਿਰਤੀ kisan union ਪੰਜਾਬ ਤੇ ਕੁੱਲ ਹਿੰਦ ਕਿਸਾਨ ਸਭਾ। ਇੱਥੇ ਚਾਰ ਕਿਸਾਨ ਜਥੇਬੰਦੀਆਂ ਨੇ ਨਾਭੇ ਦੇ ਵਿੱਚ ਜਿਹੜੀਆਂ ਕਰ ਰਹੀਆਂ ਨੇ।
ਕਿਸਾਨ ਕਿਉਂ ਆਪਣੇ ਆਪ ਨੂੰ ਹਮੇਸ਼ਾ ਸੰਕਟ 'ਚ ਸਮਝਦਾ ਆ? ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ?
ਜੇ ਅੱਜ ਦੇ ਆਪਾਂ ਇਸ ਮੋਰ march ਦੀ ਗੱਲ ਕਰ ਲਈਏ, ਅੱਜ ਪੂਰੇ ਭਾਰਤ ਦੇ ਵਿੱਚ tractor march ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਕਿਉਂਕਿ ਜਿੰਨੇ ਵੀ ਮੋਦੀ ਨੇ ਕਾਨੂੰਨ ਬਣਾਏ ਨੇ ਉਹ ਕਿਸਾਨਾਂ ਤੇ ਮਜ਼ਦੂਰਾਂ ਦੇ ਵਿਰੁੱਧ ਬਣੇ ਨੇ। ਡਰਾਈਵਰਾਂ ਦੇ ਵਿਰੁੱਧ ਵੀ ਇਹਨਾਂ ਨੇ ਕਾਨੂੰਨ ਜਿਹੜਾ ਐਤਕੀ ਬਣਾਇਆ। ਇਸ ਗੱਲ ਦਾ ਲੋਕ ਵਿਰੋਧ ਕਰਦੇ ਨੇ ਵੀ ਜੇ ਮੋਦੀ ਨੂੰ ਅਸੀਂ ਨੇ ਚੁਣਿਆ, ਸਾਡੇ ਮਜ਼ਦੂਰਾਂ ਤੇ ਕਿਸਾਨ ਪੱਖੀ ਕੋਈ ਕਾਨੂੰਨ ਬਣਾਉਂਦਾ, ਪਰ ਅਜੇ ਤੱਕ ਸਾਡੇ ਵਿਰੋਧ ਦੇ ਵਿੱਚ ਕਾਨੂੰਨ ਬਣਦੇ ਆਏ ਨੇ। ਇਸ ਕਰਕੇ ਲੋਕਾਂ ਨੇ ਆਵਾਜ਼ ਉਠਾਈ ਅੱਜ ਦੇ march ਦੇ ਵਿੱਚ ਵੀ ਮੋਦੀ ਭਜਾਓ, ਦੇਸ਼ ਬਚਾਓ। ਮੋਦੀ ਨੂੰ ਭਜਾਉਣਾ ਚਾਹੁੰਦੇ ਹਾਂ ਅਸੀਂ, ਮੋਦੀ ਨੂੰ ਦੁਬਾਰਾ ਇਸ ਦੇਸ਼ ਦੇ ਵਿੱਚ ਨਹੀਂ ਆਉਣ ਦੇਵਾਂਗੇ, ਕਿਉਂਕਿ ਜਿਹੜਾ ਅੱਜ ਦਾ ਜਿਹੜਾ march ਆ, ਦਿੱਲੀ ਦੀਆਂ ਰਹਿੰਦੀਆਂ ਮੰਗਾਂ, ਐਮਐਸਪੀ ਦੀ ਗਰੰਟੀ ਹੋਵੇ ਤੇ ਵੀਹ ਦੋ ਹਜ਼ਾਰ ਵੀਹ ਬਿਜਲੀ ਬਿੱਲ ਆ ਜਿਹੜਾ ਲਾਗੂ ਕੀਤਾ, ਚਿੱਪ ਵਾਲੇ ਮੀਟਰ ਲਾਈ ਜਾਂਦੇ ਨੇ, ਉਹ ਤੋਂ ਅਸੀਂ ਪੂਰੇ ਬਰਖਲਾਫ ਹਾਂ। ਉਹ ਅਜੇ ਤੱਕ ਬੰਦ ਨਹੀਂ ਹੋਇਆ, ਮੀਟਰ ਲੱਗ ਰਹੇ ਨੇ, ਉਹਦਾ ਵੀ ਲੋਕ ਵਿਰੋਧ ਕਰਦੇ ਨੇ। ਦੂਜੇ ਪਾਸੇ ਸਾਡੇ ਮਤਲਬ ਦਿੱਲੀ ਦੇ ਮੋਰਚੇ ਦੇ ਵਿੱਚ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ, ਕਿਸੇ ਨੂੰ ਨੌਕਰੀਆਂ ਨਹੀਂ ਮਿਲੀਆਂ। ਕਾਫੀ ਕਿਸਾਨ ਰਹਿੰਦੇ ਨੇ, ਦੋ ਸੌ ਸੱਤਰ ਕਿਸਾਨ ਸਾਡੇ ਉਹ ਰਹਿੰਦੇ ਜਿਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਇੱਕ ਸੌ ਪੈਂਤੀ ਕਿਸਾਨ ਸਾਡੇ ਉਹ ਨੇ ਜਿਨ੍ਹਾਂ ਨੂੰ ਪੰਜ ਲੱਖ ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ। ਇਸ ਕਰਕੇ ਮੋਦੀ ਦਾ ਵਿਰੋਧ ਕਰਦੇ ਹੋਏ, ਮੋਦੀ ਨੂੰ ਚੇਤਾਵਨੀ ਦਿੰਦੇ ਹੋਏ ਅੱਜ ਅਸੀਂ ਆ ਜਿਹੜਾ tractor march ਕਰਨ ਲੱਗੇ ਆ ਕਿ ਕੱਲਾ ਕੱਲਾ ਕਿਸਾਨ ਅੱਜ ਪੂਰੇ ਭਾਰਤ ਦਾ ਇਸ march ਦੇ ਵਿੱਚ ਸ਼ਾਮਲ ਆ।
ਜਿਹੜਾ ਅਸੀਂ ਅੱਜ ਦਾ ਸਾਡਾ ਜੀ ਚਾਰ ਜਥੇਬੰਦੀਆਂ ਦਾ, ਇਹ ਜਿਹੜੀ ਛੱਬੀ ਜਨਵਰੀ ਨੂੰ ਅਸੀਂ ਹਰ ਸਾਲ ਇਹ ਪਰੇਡ ਕਰਦੇ ਆਉਂਦੇ ਆ, ਇਹ ਮੋਦੀ ਕਿਤੇ ਇਹ ਗੱਲ ਨਾ ਭੁੱਲ ਜੇ ਵੀ ਜਥੇਬੰਦੀਆਂ ਪਾਟ ਗਈਆਂ ਜਾਂ ਜਥੇਬੰਦੀਆਂ ਦਾ ਏਕਾ ਨਹੀਂ। ਇਹ ਜਿਹੜੀ ਸਾਡੀ tractor ਪਰੇਡ ਆ ਇੱਕ ਮੋਦੀ ਨੂੰ ਯਾਦ ਕਰਾਉਣ ਵਾਸਤੇ ਆ। ਜਿਹੜੇ ਮੋਦੀ ਨੇ ਸਾਡੇ ਨਾਲ ਵਾਅਦੇ ਕਰੇ ਨੇ, ਉਲਟ ਸਮਾਂ ਸਾਡੇ ਤੇ ਲਾਗੂ ਕਰਨ ਲੱਗ ਗਿਆ। ਜਿਹੜਾ ਸਾਡੇ ਨਾਲ ਬਿਜਲੀ ਬਿੱਲ ਸੋਧ ਕਰਿਆ ਤੀ ਉਹਨੇ, ਉਲਟਾ ਸਮਾਂ ਸਾਡੇ ਹੁਣ ਚਿੱਪ ਵਾਲੇ ਮੀਟਰ ਲਾ ਰਿਹਾ। ਕਿਸਾਨਾਂ ਦੀਆਂ ਜਿੰਨੇ ਕਿਸਾਨਾਂ ਦਾ ਕਰਜ਼ਾ ਕੋਆਪਰੇਟ ਸੁਸਾਇਟੀਆਂ ਨੇ, ਸਾਰਿਆਂ ਨੂੰ ਨੋਟਿਸ ਕੱਢ ਰਿਹਾ।
ਆਜੋ ਆਜੋ ਆਜੋ।
ਉਲਟਾ ਸਾਨੂੰ ਪੰਜਾਬ ਸਰਕਾਰ ਨੇ ਕੀ ਦੇਣਾ ਤੀ, ਉਲਟਾ ਸਮਾਂ ਸਾਡੇ ਤੇ ਉਲਟਾ ਸਾਨੂੰ ਜ਼ਿਮੀਂਦਾਰ ਨੂੰ, ਕਿਸਾਨ ਨੂੰ ਤੰਗ ਪਰੇਸ਼ਾਨ ਕਰ ਰਹੀ ਆ। ਜਿਹੜਾ ਅੱਜ ਦਾ ਸਾਡਾ ਮੇਨ ਮੁੱਦਾ, ਇਹਦਾ ਇੱਕ ਅਸੀਂ ਮੋਦੀ ਨੂੰ ਜਗਾਉਣ ਵਾਸਤੇ tractor ਪਰੇਡ ਆ ਸਾਡੀ। ਬਹੁਤ ਵੱਡੇ ਗਿਣਤੀ ਸਾਡੇ tractor ਆਏ ਨੇ, ਚਾਰ ਜਥੇਬੰਦੀਆਂ ਅਸੀਂ ਇਕੱਠੇ ਹੋ ਕੇ ਅੱਜ ਪਰੇਡ ਕਰ ਰਹੇ।